ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏਂਗੇ, ਪ੍ਰਿੰਟ ਦੇ ਵਿੱਚ ਹੋਣਗੇ ਸਾਰੇ ਸੂਟ। ਤਾਂ ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਇਹ ਆਪਣੇ ਕੋਲੇ ਵੈਲਵਟ ਦੇ ਵਿੱਚ ਆਊਗਾ। ਇਸ ਤਰ੍ਹਾਂ ਪ੍ਰਿੰਟ ਹੋਏਗਾ, ਵਧੀਆ ਵਾਲੀ ਵੈਲਵਟ ਦੇ ਵਿੱਚ ਇਹ ਸੂਟ ਆਊਗਾ। ਇਹਦੇ ਨਾਲ ਇਹ ਬਾਟਮ ਆਊਗੀ। ਇਹ ਆਪਣੇ ਕੋਲੇ ਫਸਟ ਕਲਰ ਸੀਗਾ ਇਹਦਾ ਵੈਲਵਟ ਦੇ ਵਿੱਚ। ਇਹਦੇ ਆਪਣੇ ਕੋਲੇ ਦੋ ਕਲਰ ਆਉਣਗੇ। ਜਿਹੜਾ ਸੈਕਿੰਡ ਕਲਰ ਆਊਗਾ ਆਪਣੇ ਕੋਲੇ, ਉਹ ਇਹ ਹੋਊਗਾ ਬਲੈਕ ਦੇ ਵਿੱਚ। ਇਹਦੇ ਨਾਲ ਜਿਹੜੀ ਬਾਟਮ ਹੈਗੀ, ਉਹ ਜੈਡ ਬਲੈਕ ਕਲਰ ਦੀ ਹੋਊਗੀ। ਵਧੀਆ ਵਾਲੀ ਵੈਲਵਟ ਹੈਗੀ ਇਹ। ਇਹਦੀ ਜਿਹੜੀ ਕਾਸਟ ਹੈਗੀ ਸੂਟ ਦੀ, ਉਹ ਹਜ਼ਾਰ ਰੁਪਏ ਹੋਏਗੀ ਤੇ ਸ਼ਿਪਿੰਗ ਹੈ ਜਿਹੜੀ, ਉਹ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੋਊਗੀ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਅਗਰ ਤੁਸੀਂ ਥੋੜਾ ਬਹੁਤ ਬਹੁਤਾ ਵਰਕ ਕਰਵਾਉਣਾ ਬਾਟਮ ਦੇ ਉੱਪਰ, ਉਹ ਵੀ ਕਰਵਾ ਸਕਦੇ ਹੋ। ਇਹ ਵੀ ਬਲੈਕ ਦਾ ਪ੍ਰਿੰਟ ਆਊਗਾ। ਇਹਦੇ ਨਾਲ ਜਿਹੜੀ ਬਾਟਮ ਹੋਊਗੀ, ਇਹ ਵੀ ਜੈਡ ਬਲੈਕ ਕਲਰ ਦੀ ਹੋਊਗੀ। ਬਲੈਕ ਦਾ ਹੁਣ ਕਾਫੀ ਟ੍ਰੈਂਡ ਹੈ, ਬਲੈਕ ਪ੍ਰਿੰਟ ਦਾ। ਇਹ ਆਪਣੇ ਕੋਲੇ ਹੋਏਗੀ। ਜਿਹੜੇ ਇਹ ਵਾਲੇ ਸੂਟ ਹੈ, ਵਿਦਆਊਟ ਵੈਲਵਟ ਹੈ, ਇਹ ਸਾਰੇ ਸਾਢੇ ਅੱਠ ਅੱਠ ਸੌ ਦੇ ਹੋਣਗੇ ਸੂਟ। ਤੁਸੀਂ ਇਹਨਾਂ ਚੋਂ ਕੋਈ ਵੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ, ਆਪਣਾ ਆਰਡਰ ਹੈ ਜਿਹੜਾ ਬੁੱਕ ਕਰਾ ਸਕਦੇ ਹੋਗੇ। ਆਪਣੇ ਕੋਲੇ ਨੈਕਸਟ ਸੂਟ ਹੈ ਜਿਹੜਾ, ਇਹ ਵੀ ਜੈਡ ਬਲੈਕ ਦੇ ਵਿੱਚ ਹੋਊਗਾ। ਇਹ ਬਿਲਕੁਲ ਸੌਫਟ ਵਾਲਾ ਜਿਹੜਾ ਹੈਗਾ ਪਸ਼ਮੀਨਾ ਹੈਗਾ, ਪਿਓਰ ਪਸ਼ਮੀਨੇ ਦੇ ਵਿੱਚ ਸਟੱਫ ਹੈ, ਲਾਈਟ weight stuff ਆਊਗਾ। ਇਹ ਵਧੀਆ ਵਾਲਾ ਜਿਹੜਾ ਉਹ ਪਸ਼ਮੀਨਾ ਹੋਏਗਾ। ਇਹ ਹੈ ਜਿਹੜਾ ਆਪਣੇ ਕੋਲੇ ਜਿਹੜੇ ਛੋਟਾ ਪ੍ਰਿੰਟ ਪਸੰਦ ਕਰਦੇ ਆ, ਉਹ ਹੋਊਗਾ। ਇਹਦੇ ਨਾਲ ਵੀ ਜਿਹੜੀ ਬਾਟਮ ਹੈਗੀ, ਉਹ ਆਪਣੇ ਕੋਲੇ ਜੈਡ ਬਲੈਕ ਕਲਰ ਦੀ ਆਊਗੀ। ਇਸ ਤਰ੍ਹਾਂ ਦੇ ਨਾਲ ਤੁਸੀਂ ਵਰਕ ਕਰਵਾਉਣਾ ਚਾਹੋ ਥੋੜਾ ਬਹੁਤਾ, ਆਪਣੇ ਬਾਟਮ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋਗੇ। ਇੱਕ ਆਪਣੇ ਕੋਲੇ ਆਪਣੇ ਕੋਲੇ ਜੈਡ ਬਲੈਕ ਕਲਰ ਸੀ, ਇਹ ਵੀ ਸਾਢੇ ਅੱਠ ਸੌ ਦਾ ਸੀਗਾ। ਜਿਹੜਾ ਆਪਣੇ ਕੋਲੇ ਇਹ ਸੂਟ ਹੈ, ਇਹ ਵੀ ਜੈਡ ਬਲੈਕ, ਬਹੁਤ ਸੋਹਣਾ ਪ੍ਰਿੰਟ ਹੈ। ਜਿਹੜਾ ਇਹਦਾ ਪਸ਼ਮੀਨਾ ਹੈਗਾ, ਬਹੁਤ ਫਾਈਨ ਪਸ਼ਮੀਨਾ। ਇਹਦਾ ਸਟੱਫ ਜਿਹੜਾ ਹੈਗਾ ਗਾ, ਉਹ ਵੀ ਪਸ਼ਮੀਨੇ ਦੇ ਵਿੱਚ ਹੈ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਰੱਖੀ ਹੋਈ ਹੈਗੀ, ਉਹ ਆਫ ਵਾਈਟ ਕਲਰ ਦੀ ਆਊਗੀ। ਅਗਰ ਤੁਸੀਂ ਚਾਹੋ ਤਾਂ ਬਲੈਕ, ਇਸ ਤਰ੍ਹਾਂ ਜਿਵੇਂ ਬਲੈਕ ਹੈ, ਬਲੈਕ ਵੀ ਲਗਵਾ ਸਕਦੇ ਹੋ ਜਿਹੜੇ ਬਲੈਕ ਪਸੰਦ ਕਰਦੇ ਆ। ਜਿਨ੍ਹਾਂ ਨੇ ਆਫ ਵਾਈਟ ਕਰਵਾਉਣੀ ਆ, ਆਫ ਵਾਈਟ ਵੀ ਕਰਵਾ ਸਕਦੇ ਹੈਗੇ। ਬਾਟਮ ਦੇ ਉੱਪਰ ਜਦੋਂ ਆਪਾਂ ਵਰਕ ਕਰਾਂਗੇ ਬਲੈਕ ਦੇ ਨਾਲ, ਤਾਂ ਇਹ ਬਹੁਤ ਹੀ ਜ਼ਿਆਦਾ ਉੱਠ ਕੇ ਆਊਗਾ। ਇਹ ਅਗਰ ਤੁਸੀਂ ਇਹ ਸੂਟ ਦੀ ਬੁਕਿੰਗ ਕਰਵਾਉਣੀ ਹੈ ਤਾਂ ਪਲੀਜ਼ WhatsApp ਤੇ ਮੈਸੇਜ ਕਰਕੇ ਕਰਵਾ ਸਕਦੇ ਹੋਗੇ। ਇਹਦੇ ਉੱਪਰ ਆਪਾਂ ਨੇ ਬਾਟਮ ਦੇ ਉੱਪਰ ਵਰਕ ਕਰਨਾ ਹੈ। ਅਗਰ ਤੁਸੀਂ ਵਿਦਆਊਟ ਵਰਕ ਹੀ ਰਹਿਣਾ ਹੈ, ਰੇਂਜ ਹੈਗੀ ਉਹ ਹਜ਼ਾਰ ਰੁਪਇਆ ਹੋਏਗੀ ਇਹ ਸੂਟ ਦੀ, ਇੱਕ ਇਸ ਦੀ। ਅਤੇ ਇਹ ਸੇਮ ਪ੍ਰਿੰਟ ਆਪਣੇ ਕੋਲੇ ਆਊਗਾ, ਸਿਰਫ ਕਲਰ ਦਾ ਫਰਕ ਹੈ। ਬਹੁਤ ਫਾਈਨ ਸਟੱਫ ਆਊਗਾ ਇਹ ਪਸ਼ਮੀਨਾ ਜਿਹੜਾ, ਬਿਲਕੁਲ ਲਾਈਟ ਜਾਂ ਪਰਪਲ ਸ਼ੇਡ ਆਊਗਾ ਆਪਣੇ ਕੋਲੇ। ਇਹਦੇ ਨਾਲ ਜਿਹੜੀ ਬਾਟਮ ਆਊਗੀ, ਉਹ ਆਊਗੀ ਪਲੇਨ ਦੇ ਵਿੱਚ, ਲਾਈਟ ਪਰਪਲ ਬਾਟਮ ਆਊਗੀ।
ਜਿਹੜੀ ਇਹਦੀ ਆਪਣੇ ਕੋਲ ਬਾਟਮ ਹੈਗੀ, ਇਹ ਆਪਣੇ ਕੋਲ ਆਊਗੀ ਲਾਈਟ ਪਰਪਲ। ਇਹਦੇ ਵੀ ਆਪਾਂ ਵਰਕ ਹੋ ਗਿਆ ਜਦੋਂ ਤੁਹਾਨੂੰ ਉਹਦੀ ਫੁੱਲ ਫਿਨਿਸ਼ਿੰਗ। ਸੂਟ ਦਾ ਜਿਹੜਾ ਕਲਰ ਆ ਥੋੜਾ ਡਾਰਕ ਆ ਰਿਹਾ ਵੀਡੀਓ ਦੇ ਵਿੱਚ, ਲਾਈਟ ਜਾਂ ਪਰਪਲ ਸ਼ੇਡ ਆ, ਬਹੁਤ ਸੋਹਣਾ ਇਹਦਾ। ਕੋਈ ਬੁਰ ਵਗੈਰਾ ਕੁਝ ਨਹੀਂ ਆਊਗਾ, ਉਹਦੀ ਆਪਣੀ ਫੁੱਲ ਗਾਰੰਟੀ ਹੋਏਗੀ। ਇਹ ਜਦੋਂ ਆਪਾਂ ਨੂੰ ਵਰਕ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਫੁੱਲ ਫਿਨਿਸ਼ਿੰਗ ਹੈ ਜਿਹੜੀ ਇਹ ਸੂਟ ਦੀ ਦਿਖਾਵਾਂਗੇ। ਆਪਣੇ ਕੋਲੇ ਜਿਹੜਾ ਇਹਦੇ ਵੀ ਇਹ ਸੂਟ ਦਾ ਤੇ ਇਹ ਸੂਟ ਦਾ ਜਿਹੜਾ ਪ੍ਰਾਈਸ ਉਹ ਹਜ਼ਾਰ ਰੁਪਇਆ ਹੋਏਗਾ। ਜੇ ਤੁਸੀਂ ਇਹਦੇ ਨਾਲ ਆਫ ਵਾਈਟ ਬਾਟਮ ਲਗਵਾਉਣੀ ਆ, ਉਹ ਵੀ ਲਗਵਾ ਸਕਦੇ ਹੋਗੇ ਇਸ ਤਰ੍ਹਾਂ। ਜਿਹੜੇ ਆਫ ਵਾਈਟ ਪਸੰਦ ਕਰਦੇ, ਅਗਰ ਸੇਮ ਬੇਸ ਕਲਰ ਲਗਵਾਉਣਾ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋਗੇ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਆਊਗਾ, ਉਹ ਵੀ ਪ੍ਰਿੰਟ ਦੇ ਵਿੱਚ ਹੋਏਗਾ, ਬਿਲਕੁਲ ਸੌਫਟ ਪਸ਼ਮੀਨਾ ਆਊਗਾ ਇਹ ਸਾਰਾ, ਇਸ ਤਰ੍ਹਾਂ ਆਊਗਾ। ਇਹਦੇ ਨਾਲ ਵੀ ਜਿਹੜੀ ਬਾਟਮ ਹੈ ਪਲੇਨ ਆਊਗੀ। ਇਹ ਵੀ ਵਿਦਆਊਟ ਦੁਪੱਟਾ, ਵਿਦਆਊਟ ਵਰਕ ਸਾਢੇ ਅੱਠ ਸੌ ਦਾ ਸੂਟ ਹੋਏਗਾ ਇਹ ਵੀ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈ, ਇਹ ਚੈੱਕ ਦੇ ਵਿੱਚ ਆ ਜਾਊਗਾ। ਜਿਹੜੇ ਚੈੱਕ ਪਸੰਦ ਕਰਦੇ ਆ, ਚੈੱਕ ਪ੍ਰਿੰਟ ਆ ਜਾਊਗਾ। ਇਹ ਹੈ ਮਸਟਰਡ ਕਲਰ ਆਪਣੇ ਕੋਲੇ, ਮਸਟਰਡ ਦੇ ਵਿੱਚ ਇਹਦੇ ਵਾਲੀ ਬਾਟਮ ਆ ਜਾਊਗੀ ਆਪਣੇ ਕੋਲ। ਇਹ ਸੂਟ ਦਾ ਪ੍ਰਾਈਸ ਵੀ ਹੈ ਜਿਹੜਾ ਸਾਢੇ ਅੱਠ ਸੌ ਹੋਏਗਾ। ਤੇ ਇਹ ਹੈ ਜੋ ਪ੍ਰਿੰਟ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆਊਗਾ, ਬਿਲਕੁਲ ਸੌਫਟ ਸਟੱਫ ਹੋਊਗਾ। ਇਹਦੇ ਨਾਲ ਰਾਇਲ ਬਲੂ ਜਿਹੜੇ ਬਾਟਮ ਆਊਗੀ। ਤੁਸੀਂ ਜੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋਗੇ। ਤਾਂ ਮੇਰੀ Instagram ਤੇ ਵੀ ਆਈਡੀ ਬਣੀ ਹੋਈ ਹੈ ਅੰਦਾਜ਼ ਕ੍ਰੀਏਸ਼ਨਸ ਦੋ ਹਜ਼ਾਰ ਬਾਈ ਦੇ ਨਾਮ ਤੇ, ਪਲੀਜ਼ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਅਗਰ ਮੇਰੀ ਵੀਡੀਓ ਤੇ ਅਗਰ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।